ਪਏਗਾ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨਾ ਨਦੀ ਦੇ ਕੰਢੇ ਤੁਰਿਆਂ ਜਾਂਦਿਆਂ ਜਾਂਦਿਆਂ ਹਜ਼ੂਰ ਨੇ ਨਾ ਇੱਕ ਵੱਟਾ ਨਦੀ ਵਿੱਚ ਸੁੱਟ ਦਿੱਤਾ। ਸਿੱਖ ਮਗਰ ਸਨ ਤੇ ਸਾਹਿਬ ਨੇ ਪੁੱਛਿਆ, "ਦੱਸੋ ਭਾਈ, ਵੱਟਾ ਕਿਉਂ ਡੁੱਬ ਗਿਆ?" ਕਹਿੰਦੇ, "ਮਹਾਰਾਜ, ਵੱਟਾ ਭਾਰਾ ਹੁੰਦਾ ਹੈ, ਪਾਣੀ ਵਿੱਚ ਸੁੱਟੋ, ਡੁੱਬ ਹੀ ਜਾਂਦਾ ਹੈ। ਮਹਾਰਾਜ, ਪੱਥਰ ਹੈ, ਪੱਥਰ ਦਾ ਸੁਭਾਅ ਹੈ ਡੁੱਬ ਜਾਣਾ।" ਹਜ਼ੂਰ ਕੁਝ ਨਾ ਬੋਲੇ, ਅੱਗੇ ਤੁਰ ਪਏ। ਥੋੜ੍ਹੀ ਦੂਰ ਜਾ ਕੇ ਨਦੀ ਦੇ ਕੰਢੇ ਇੱਕ ਵੱਟਾ ਹੋਰ ਚੁੱਕਿਆ, ਛੋਟਾ ਸੀ, ਉਹ ਸੁੱਟ ਦਿੱਤਾ। ਕਹਿੰਦੇ, "ਭਾਈ, ਆਹ ਵੀ ਡੁੱਬ ਗਿਆ।" ਸਿੱਖ ਕਹਿੰਦੇ, "ਮਹਾਰਾਜ, ਪੱਥਰ ਭਾਰਾ ਹੁੰਦਾ ਹੈ, ਪਾਣੀ ਹਲਕਾ ਹੁੰਦਾ ਹੈ, ਇਸ ਲਈ ਹਲਕੇ ਪਾਣੀ ਵਿੱਚ ਪੱਥਰ ਦਾ ਡੁੱਬ ਜਾਣਾ ਸੁਭਾਵਿਕ ਹੈ।" ਦਸਵੇਂ ਪਾਤਸ਼ਾਹ ਕੁਝ ਨਾ ਬੋਲੇ, ਫਿਰ ਅਗਾਂਹ ਤੁਰ ਪਏ। ਬਿਲਕੁਲ ਇੱਕ ਛੋਟੀ ਜਿਹੀ ਬਰੀਕ ਵੱਟੀ, ਛੋਟਾ ਵੱਟਾ ਚੁੱਕਿਆ, ਚੁੱਕ ਕੇ ਸੁੱਟਿਆ। ਕਹਿੰਦੇ, "ਆਹ ਤਾਂ ਬਿਲਕੁਲ ਛੋਟਾ ਸੀ, ਇਹ ਵੀ ਡੁੱਬ ਗਿਆ।" ਸਿੱਖ ਕਹਿੰਦੇ, "ਮਹਾਰਾਜ, ਇੱਕੋ ਹੀ ਸਵਾਲ ਵਾਰ-ਵਾਰ ਪੁੱਛੀ ਜਾਂਦੇ ਹੋ। ਵੱਟਾ ਛੋਟਾ ਹੋਵੇ, ਵੱਡਾ ਹੋਵੇ, ਪਾਣੀ ਵਿੱਚ ਸੁੱਟ ਦਿਓ ਤੇ ਡੁੱਬ ਹੀ ਜਾਂਦਾ ਹੈ, ਕਿਉਂਕਿ ਪਾਣੀ ਹਲਕਾ ਹੈ ਤੇ ਪੱਥਰ ਵੱਟਾ ਭਾਰਾ ਹੁੰਦਾ ਹੈ। ਮਹਾਰਾਜ, ਭਾਵੇਂ ਛੋਟਾ ਹੀ ਵੱਟਾ ਹੋਵੇ, ਉਹ ਡੁੱਬ ਹੀ ਜਾਂਦਾ ਹੈ।" ਸਤਿਗੁਰੂ ਰੁਕ ਗਏ। ਸਾਰੇ ਸਿੱਖਾਂ ਵੱਲ ਵੇਖ ਕੇ ਫਿਰ ਭਾਈ ਨੰਦ ਲਾਲ ਸਾਹਿਬ ਵੱਲ ਵੇਖਿਆ। ਜਦੋਂ ਨੰਦ ਲਾਲ ਵੱਲ ਵੇਖ ਕੇ ਕਿਹਾ, "ਨੰਦ ਲਾਲ, ਤੂੰ ਦੱਸ, ਪੱਥਰ ਵੱਟਾ ਕਿਉਂ ਡੁੱਬ ਜਾਂਦਾ ਹੈ? ਵੱਡਾ ਵੀ ਡੁੱਬ ਗਿਆ, ਛੋਟਾ ਵੀ ਡੁੱਬ ਗਿਆ, ਸਭ ਤੋਂ ਛੋਟਾ ਵੀ ਡੁੱਬ ਗਿਆ। ਨੰਦ ਲਾਲ, ਕਿਉਂ?" ਨੰਦ ਲਾਲ ਦੀਆਂ ਅੱਖਾਂ ਭਰੀਆਂ, ਰੋਣ ਲੱਗ ਪਏ। ਹਜ਼ੂਰ ਕਹਿੰਦੇ, "ਨੰਦ ਲਾਲ, ਸਵਾਲ ਹੀ ਪੁੱਛਿਆ, ਰੋਣ ਕਿਉਂ ਲੱਗ ਪਿਆ? ਸਵਾਲ ਹੀ ਪੁੱਛਿਆ, ਬਾਕੀਆਂ ਜਵਾਬ ਦਿੱਤਾ, ਤੂੰ ਵੀ ਦੇ ਦੇ।" ਨੰਦ ਲਾਲ ਨੇ ਅੱਖਾਂ ਭਰ ਕੇ, ਰੋ ਕੇ, ਹੱਥ ਜੋੜ ਕੇ ਇੱਕ ਗੱਲ ਕਹੀ, "ਹੇ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਮੈਨੂੰ ਨਹੀਂ ਪਤਾ ਪੱਥਰ ਭਾਰਾ ਹੁੰਦਾ ਹੈ, ਮੈਨੂੰ ਨਹੀਂ ਪਤਾ ਪਾਣੀ ਹਲਕਾ ਹੁੰਦਾ ਹੈ, ਮੈਨੂੰ ਨਹੀਂ ਪਤਾ ਵੱਟੇ ਦਾ ਸੁਭਾਅ ਡੁੱਬ ਜਾਣਾ ਹੈ, ਮੈਨੂੰ ਨਹੀਂ ਪਤਾ ਪਾਣੀ ਹਲਕਾ ਕਰਕੇ ਪੱਥਰ ਭਾਰਾ ਕਰਕੇ ਉਹ ਚ ਡੁੱਬ ਗਿਆ ਹੈ। ਮੈਨੂੰ ਤਾਂ ਇੱਕੋ ਹੀ ਗੱਲ ਦੀ ਸਮਝ ਲੱਗੀ ਪਾਤਸ਼ਾਹ, ਜਿੰਨੀ ਦੇਰ ਵੱਟਾ ਭਾਵੇਂ ਛੋਟਾ ਭਾਵੇਂ ਵੱਡਾ ਸੀ, ਮਹਾਰਾਜ, ਜਿੰਨੀ ਦੇਰ ਤੁਹਾਡੇ ਹੱਥ ਵਿੱਚ ਸੀ, ਉਹ ਵੱਟਾ ਤਰਿਆ ਹੋਇਆ ਸੀ, ਜਦੋਂ ਹੱਥ ਤੋਂ ਨਿਕਲ ਗਿਆ, ਉਹ ਡੁੱਬ ਗਿਆ।" ਮਹਾਰਾਜ, ਸਿੱਖ ਭਾਵੇਂ ਵੱਡਾ ਹੋਵੇ, ਛੋਟਾ ਹੋਵੇ, ਕੋਈ ਕਹਵੇ ਮੈਂ ਇੰਨਾ ਨਿਤਨੇਮ ਕਰਨਾ, ਇੰਨੀ ਸੇਵਾ ਕਰਨਾ, ਇੰਨਾ ਅਮੀਰ ਹੈ, ਮਾਫ ਕਰਿਓ, ਇੱਥੇ ਗੱਲ ਛੋਟੇ ਵੱਡੇ ਦੀ ਨਹੀਂ। ਉਹ ਸਿੱਖੋ ਸਿੱਖ ਭਾਵੇਂ ਛੋਟਾ ਹੋਵੇ, ਭਾਵੇਂ ਵੱਡਾ ਹੋਵੇ, ਜਿੰਨੀ ਦੇਰ ਗੁਰੂ ਦਾ ਹੱਥ ਸਿਰ ਤੇ, ਆਪਾਂ ਕਦੇ ਨਹੀਂ ਡੁੱਬਾਂਗੇ। ਜਿੱਦਣ ਹੱਥ ਚੁੱਕਿਆ ਗਿਆ, ਕੋਈ ਵੀ ਡੁੱਬ ਸਕਦਾ ਹੈ। ਇਸ ਲਈ ਗੁਰੂ ਅੱਗੇ ਅਰਦਾਸ ਕਰਿਓ, ਦਾਤਾ, ਸਾਡੇ ਸਿਰ ਤੋਂ ਹੱਥ ਨਾ ਚੁੱਕਿਓ। ਵੱਡੇ ਵੱਡੇ ਗਿਆਨੀ ਡੁੱਬ ਜਾਂਦੇ ਨੇ, ਵੱਡੇ ਵੱਡੇ ਗਿਆਨਵਾਨ ਧਨਵਾਨ ਲੋਕ ਡੁੱਬ ਜਾਂਦੇ ਨੇ। ਅਰਦਾਸ ਕਰਿਓ, ਸਤਿਗੁਰੂ, ਬਸ ਡੁੱਬਣ ਨਾ ਦਿਓ, ਸਿਰ ਤੇ ਹੱਥ ਰੱਖਿਓ।
ਫਿਰ ਗੁਰੂ ਆਪਣੇ ਆਪ ਰੱਖਿਆ ਕਰਦਾ ਹੈ। ਭੂਲੇ ਮਾਰਗ ਜਿਨੈ ਬਤਾਇਆ, ਐਸਾ ਗੁਰ ਵਡਭਾਗੀ ਪਾਇਆ। ਸਿਮਰ ਮਨਾ RAM ਨਾਮ ਚਿਤਾਰੇ, ਵਸ ਰਹੇ ਹਿਰਦੇ ਗੁਰ ਚਰਨ ਪਿਆਰੇ। ਅੱਗੇ ਪੰਕਤੀ ਆਉਂਦੀ, ਅਗਨ ਸਾਗਰ ਬੂੜਤ ਸੰਸਾਰਾ, ਨਾਨਕ ਬਾਂਹ ਪਕਰ ਸਤਿਗੁਰ ਨਿਸਤਾਰਾ। ਦੁਨੀਆ ਇਸ ਅੱਗ ਦੇ ਸਾਗਰ 'ਚ ਡੁੱਬ ਸਕਦੀ ਹੈ, ਪਰ ਗੁਰੂ ਸਾਡਾ ਸਮਰੱਥ ਹੈ, ਉਹ ਬਾਂਹ ਪਕੜ ਕੇ ਬਚਾਉਣ ਦੀ ਸਮਰੱਥਾ ਰੱਖਦਾ ਹੈ। ਸ਼ਰਤ ਇਹ ਹੈ, ਆਪਾਂ ਬਾਂਹ ਛਡਾ ਕੇ ਨਾ ਭੱਜੀਏ, ਆਪਾਂ ਗੁਰੂ ਨੂੰ ਕਹੀਏ, ਦਾਤਾ ਬਾਂਹ ਪਕੜ ਕੇ ਰੱਖੋ। ਉਹ ਤਾਂ ਬਾਂਹ ਪਕੜਨੀ ਹੈ ਜੇ ਆਪਾਂ ਖੰਡੇ ਬਾਟੇ ਦੀ ਪੌਲ ਅੰਮ੍ਰਿਤ ਛਕਾਂਗੇ। ਗੁਰੂ ਅੱਗੇ ਅਰਦਾਸ ਕਰੋ, ਆਪਣੇ ਬੱਚਿਆਂ ਨੂੰ ਜੋੜੋ। ਸਾਧ ਸੰਗਤ, ਦੁਨੀਆ ਦੇ ਹੋਰ ਝਗੜੇ ਝਮੇਲਿਆਂ ਚੋਂ ਆਪਣੇ ਆਪ ਨੂੰ ਕੱਢੋ, ਬਾਣੀ ਪੜ੍ਹੋ ਵੱਧ ਤੋਂ ਵੱਧ, ਆਪਣੇ ਬੱਚਿਆਂ ਨੂੰ ਜੋੜੋ। ਜਿਨ੍ਹਾਂ ਭੈਣਾਂ ਕੋਲ ਬਿਲਕੁਲ ਛੋਟੇ ਬੱਚੇ ਨੇ, ਮੈਂ ਇਹ ਪ੍ਰਚਾਰਕ ਹੋਣ ਦੇ ਨਾਤੇ ਆਪਣੀਆਂ ਭੈਣਾਂ ਨੂੰ ਬੇਨਤੀ ਕਰਾਂਗਾ, ਜਿਨ੍ਹਾਂ ਭੈਣਾਂ ਕੋਲ ਬਿਲਕੁਲ ਛੋਟੇ ਬੱਚੇ ਨੇ, ਦੇਖੋ ਸਾਧ ਸੰਗਤ, ਸਿਆਣੀਆਂ ਮਾਈਆਂ ਕਹਿੰਦੀਆਂ ਨੇ, ਮਾਈ ਜਿਸ ਮਾਂ ਦਾ ਬੱਚਾ ਦੁੱਧ ਪੀਂਦਾ ਹੋਵੇ ਨਾ ਛੋਟਾ ਜਿਹਾ, ਉਹਨੂੰ ਕਹਿੰਦੀਆਂ ਨੇ, ਖਾਣਾ ਪੁੱਤ ਪਰਹੇਜ਼ ਨਾਲ ਖਾ। ਕਿਉਂ? ਉਹਦੇ ਖਾਧੇ ਦਾ ਅਸਰ ਸਿੱਧਾ ਬੱਚੇ ਤੇ ਹੁੰਦਾ ਹੈ। ਬਾਏ ਵਾਲਾ ਖਾਣਾ ਨਾ ਖਾ ਪੁੱਤ, ਰੇਸ਼ਾ ਹੋ ਜਾਏਗੀ ਬੱਚੇ ਨੂੰ, ਖੰਘ ਖਾਂਸੀ ਹੋ ਜਾਏਗੀ। ਇਹਦਾ ਮਤਲਬ ਜੇ ਮਾਂ ਦੇ ਖਾਧੇ ਹੋਏ ਖਾਣੇ ਦਾ ਅਸਰ ਦੁੱਧ ਰਾਹੀਂ ਸਿੱਧਾ ਬੱਚੇ ਤੇ ਹੁੰਦਾ ਹੈ, ਇਹ ਵੀ ਯਾਦ ਰੱਖਿਓ, ਮਾਂ ਦੇ ਸਿਮਰਨ ਦਾ ਅਸਰ ਵੀ ਬੱਚੇ ਤੇ ਹੋ ਜਾਂਦਾ ਹੈ। ਜਦੋਂ ਉਹ ਮਾਂ ਆਪਣੇ ਬੱਚੇ ਨੂੰ ਦੁੱਧ ਪਿਲਾਏ, ਉਦੋਂ ਕਮ ਸੇ ਕਮ ਇੰਨਾ ਜ਼ਰੂਰ ਕਰਿਓ, 5-10 ਮਿੰਟ ਜਦੋਂ ਬੱਚਾ ਦੁੱਧ ਪੀਂਦਾ ਹੈ, ਉਨੀ ਦੇਰ ਦੁਨਿਆਵੀ ਗੱਲ ਨਹੀਂ, ਮੂਲ ਮੰਤਰ ਗੁਰੂ ਦੀ ਬਾਣੀ ਦਾ ਸ਼ਬਦ ਪੜ੍ਹਿਓ, ਮੂਲ ਮੰਤਰ ਪੜ੍ਹਿਓ, ਵਾਹਿਗੁਰੂ ਦਾ ਸਿਮਰਨ ਕਰਿਓ, ਉਹ ਦੁੱਧ ਦੇ ਰਾਹੀਂ ਬੱਚੇ ਤੇ ਅਸਰ ਜ਼ਰੂਰ ਹੁੰਦਾ ਹੈ। ਤੇ ਜੇ ਸਾਧ ਸੰਗਤ ਇੱਕ ਹੱਥ ਨਾਲ ਛਾਤੀ ਨਾਲ ਲਾ ਕੇ ਬੱਚੇ ਨੂੰ ਦੁੱਧ ਪਿਲਾਉਂਦੇ, ਦੂਜੇ ਹੱਥ ਨਾਲ ਮੋਬਾਈਲ ਚਲਾਉਂਦੇ ਹੋ, ਫਿਰ ਗੁਰੂ ਰਾਖਾ, ਆਪਣਾ ਕੀ ਬਣੇਗਾ ਬੱਚਿਆਂ ਦਾ? ਆਪਣੇ ਬੱਚਿਆਂ ਦਾ ਧਿਆਨ ਰੱਖੋ। ਇਹ ਜੈਕਾਰਾ ਮੈਂ ਵੈਸੇ ਹੀ ਤੁਹਾਡੇ ਤੋਂ ਛੁਡਾਉਣਾ ਸੀ। ਜਿਨ੍ਹਾਂ ਭੈਣਾਂ ਦੇ ਬੱਚੇ ਛੋਟੇ ਦੁੱਧ ਪੀਂਦੇ ਨੇ ਜਾਂ ਜਿਨ੍ਹਾਂ ਮਾਈਆਂ ਦੇ ਘਰ ਨੂੰਹਾਂ ਨੇ, ਉਹਨਾਂ ਦੇ ਬੱਚੇ ਪੀਂਦੇ ਨੇ, ਇਹ ਵੈਸੇ ਮੈਂ ਤੁਹਾਨੂੰ ਕਹਿਣਾ ਸੀ ਵੀ ਹੱਥ ਜੋੜ ਕੇ ਗੁਰੂ ਦੇ ਚਰਨਾਂ 'ਚ ਜੈਕਾਰਾ ਛੱਡ ਦਿਓ। ਆਪਾਂ ਬੱਚਿਆਂ ਨੂੰ ਦੁੱਧ ਇਸ ਤਰ੍ਹਾਂ ਪਿਲਾਵਾਂਗੇ, ਆਪਣੀਆਂ ਨੂੰਹਾਂ, ਆਪਣੀਆਂ ਧੀਆਂ ਨੂੰ ਕਵਾਂਗੇ, ਪੁੱਤ, ਆ 5 ਕੁ ਮਿੰਟ ਆਪਣੇ ਬੱਚੇ ਲਈ ਸਿਮਰਨ ਕਰ ਲਿਆ ਕਰ, ਇਹ ਆਉਣ ਵਾਲੇ ਵਕਤ ਵਿੱਚ ਆਪਣਾ ਸਹਾਈ ਹੋਏਗਾ। ਦੂਜਾ, ਵੱਡਿਆਂ ਨੂੰ ਬੇਨਤੀ ਹੈ, ਇੱਕ ਚਮਚਾ ਦਹੀਂ ਦਾ 5-6 ਕਿਲੋ ਦੁੱਧ ਨੂੰ ਦਹੀਂ ਬਣਾ ਦਿੰਦਾ ਹੈ। ਆਪਣੇ ਘਰ ਵਿੱਚ ਸਿਮਰਨ ਦਾ ਜਾਗ ਲਾਓ। ਜਦੋਂ ਸਵੇਰੇ ਚਾਹ ਬਣਾਓ, ਪ੍ਰਸ਼ਾਦਾ ਬਣਾਓ, 5-10 ਵਾਰ ਕਹਿ ਦਿਆ ਕਰੋ, ਵਾਹਿਗੁਰੂ, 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 ਵਾਹਿਗੁਰੂ। ਜਾਗ ਲੱਗ ਜਾਏਗਾ, ਆਪੇ ਤੁਹਾਡੇ ਘਰ ਵਿੱਚ ਗੁਰੂ ਦੀ ਕਿਰਪਾ ਵਰਤਣ ਲੱਗ ਪੈਂਦੀ ਹੈ।